ਅਗਰ ਇਹੋ ਜਿਹੇ ਹਾਲਾਤ ਰਹਿਣਗੇ, ਸੋ ਬੱਚਾ ਨਾ ਤੇ ਅੱਗੇ ਵੱਧ ਪਾਏਗਾ, ਬੱਚਾ ਆਪ ਤੇ ਪਰੇਸ਼ਾਨ ਹੋਏਗਾ ਹੋਏਗਾ, ਉਸ ਦੇ ਨਾਲ ਨਾਲ ਉਸਦੇ ਮਾਪਿਓ ਵੀ ਪਰੇਸ਼ਾਨ ਹੋਣਗੇ। ਜਲੰਧਰ ਸ਼ਹਿਰ 'ਚ ਇੱਕੋ ਇੱਕ ਜਗ੍ਹਾ ਇਹੀ ਸੀ ਜਿੱਥੇ ਬੱਚਾ ਕ੍ਰਿਕਟ ਖੇਡਦੇ ਸੀ, ਸੋ ਉਸ ਨੂੰ ਵੀ ਹੁਣ ਜਿਹੜਾ ਕਿ ਤਹਿਸ ਨਹਿਸ ਕਰਕੇ ਰੱਖ ਦਿੱਤਾ ਗਿਆ ਹੈ। ਇੱਦਾਂ ਦੇ ਹਾਲਾਤ ਰਹਿਣਗੇ, ਅਗਰ ਸਰਕਾਰੀ ਮਹਿਕਮੇ ਇਹੋ ਜਿਹੇ ਕੰਮ ਕਰਨਗੇ, ਅਗਰ ਪੁੱਡਾ ਦੇ ਅੰਦਰ ਆਉਂਦੀ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਖੇਡਣ ਨਹੀਂ ਦਿੱਤਾ ਜਾਏਗਾ, ਕਿ ਜਾਂ ਤੇ ਇੱਥੇ ਜਿਹੜੀਆਂ ਪਾਰਕਿੰਗ ਲਗਵਾ ਦਿੱਤੀਆਂ ਜਾਣ ਐਨਐਚਐਸ ਹੌਸਪੀਟਲ ਦੀਆਂ। ਸੋ ਤੁਸੀਂ ਮੇਰੇ ਪਿੱਛੇ ਉਹ ਵੀ ਦੇਖ ਸਕਦੇ ਹੋ ਕਿ ਕਿੰਨੀਆਂ ਸਾਰੀਆਂ ਕਾਰਾਂ ਜਿਹੜੀਆਂ ਕਿ ਇੱਥੇ ਖੜੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਐਨਐਚਐਸ ਹੌਸਪੀਟਲ ਦੀਆਂ ਪਾਰਕਿੰਗ ਦੀਆਂ ਕਾਰਾਂ ਨੇ। ਸੋ ਅਗਰ ਇੱਥੇ ਸਪੋਰਟਸ ਖੇਡਣ ਹੀ ਨਹੀਂ ਦਿੱਤੀ ਜਾਵੇਗੀ, ਸੋ ਬੱਚੇ ਫਿਰ ਫੋਨ ਹੀ ਚਲਾਣਗੇ। ਵੰਦੇ ਭਾਰਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਸ਼। ਸੋ ਇਸ ਟਾਈਮ ਮੌਜੂਦ ਹਾਂ ਕਪੂਰਥਲਾ ਚੌਂਕ ਦੇ ਨਜ਼ਦੀਕ ਪੁੱਡਾ ਗਰਾਊਂਡ ਦੇ ਵਿੱਚ, ਜਿੱਥੇ ਕਿ ਗੱਲ ਕਰ ਲਈਏ ਮਾਨ ਸਰਕਾਰ ਦੀ, ਮਾਨ ਸਰਕਾਰ ਦੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ। ਜਦੋਂ ਸੱਤਾ ਦੇ ਆਉਣ ਤੋਂ ਪਹਿਲਾਂ ਮਾਨ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਕਿ ਜਦੋਂ ਸਾਡੀ ਸਰਕਾਰ ਬਣੇਗੀ, ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਵਣਗੀਆਂ, ਬੱਚਿਆਂ ਦੇ ਲਈ ਕੰਮ ਕੀਤਾ ਜਾਏਗਾ, ਬੱਚਿਆਂ ਨੂੰ ਖੇਡਾਂ 'ਚ ਅੱਗੇ ਵਧਾਇਆ ਜਾਏਗਾ। ਪਰ ਉੱਤੇ ਹੀ ਗੱਲ ਕਰ ਲਈਏ ਪੁੱਡਾ ਗਰਾਊਂਡ ਦੀ, ਪੁੱਡਾ ਗਰਾਊਂਡ 'ਚ ਕੁਝ ਹੀ ਸਮਾਂ ਪਹਿਲਾਂ ਇੱਥੇ ਬੱਚੇ ਸਕੇਟਿੰਗ ਕਰਦੇ ਸੀ। ਸਕੇਟਿੰਗ ਦੀ ਟ੍ਰੇਨਿੰਗ ਜਿਹੜੀ ਇਸ ਹੀ ਗਰਾਊਂਡ ਦੇ ਵਿੱਚ ਦਿੱਤੀ ਜਾਂਦੀ ਸੀ। ਸੋ ਸ਼ਾਮ ਦੇ ਵੇਲੇ ਇੱਥੇ ਬੱਚੇ ਸਕੇਟਿੰਗ ਕਰਦੇ ਸੀ, ਉਸ ਤੋਂ ਬਾਅਦ ਜਿਹੜਾ ਕਿ ਇੱਥੇ ਕ੍ਰਿਕਟ ਵੀ ਖੇਲਿਆ ਜਾਂਦਾ ਸੀ। ਸੋ ਉਹਨਾਂ ਖੇਡਾਂ ਦੇ ਨਾਲ ਬੱਚੇ ਦੀ ਬਾਡੀ ਜਿਹੜੀ ਕਿ ਤੰਦਰੁਸਤ ਰਹਿੰਦੀ ਸੀ, ਐਕਟਿਵ ਰਹਿੰਦੀ ਸੀ। ਆਖਿਰ ਉਸ ਨੂੰ ਪਤਾ ਲੱਗਦਾ ਸੀ ਕਿ ਬਾਡੀ ਚੱਲਦੀ ਹੈ। ਨਹੀਂ ਤੇ ਅਗਰ ਇਹੋ ਜਿਹਾ ਕੰਮ, ਹੁਣ ਗੱਲ ਕਰਦੇ ਹਾਂ ਕਿ ਇੱਥੇ ਜਿਹੜਾ ਕਿ ਟੋਏ ਪੱਟ ਦਿੱਤੇ ਗਏ ਨੇ, ਟੋਇਆਂ ਦੇ ਵਿੱਚ ਮਲਬਾ ਭਰ ਦਿੱਤਾ ਗਿਆ ਜਾਂ ਜਿਵੇਂ ਵੀ ਇੱਥੇ ਗਰਾਊਂਡ ਦਾ ਜਿਹੜਾ ਕਿ ਹਾਲਾਤ ਬੱਦਰ ਕਰ ਦਿੱਤੇ ਗਏ ਨੇ, ਤਾਂ ਕਿ ਜਿਹੜੇ ਕਿ ਬੱਚੇ ਨੇ ਉਹ ਇੱਥੇ ਜਿਹੜੀ ਕਿ ਸਕੇਟਿੰਗ ਨਾ ਕਰ ਸਕਣ, ਕ੍ਰਿਕਟ ਨਾ ਖੇਲ ਸਕਣ। ਸੋ ਇਹੋ ਜਿਹੀਆਂ ਕੰਮ ਜਿਹੜੇ ਕਿ ਪੁੱਡਾ ਦੀ ਗਰਾਊਂਡਾਂ ਦੇ ਵਿੱਚ ਹੋ ਰਿਹਾ ਹੈ। ਸੋ ਪਤਾ ਨਹੀਂ ਸਰਕਾਰ ਇਸ ਚੀਜ਼ ਨੂੰ ਅਣਗਹਿਲੀ ਕਰ ਰਹੀ ਹੈ, ਸਰਕਾਰ ਇਸ ਚੀਜ਼ ਨੂੰ ਦੇਖ ਰਹੀ ਹੈ ਜਾਂ ਨਹੀਂ ਦੇਖ ਰਹੀ, ਪਰ ਸਾਡਾ ਇੱਕੋ ਇੱਕ ਮਕਸਦ ਹੈ ਕਿ ਬੱਚਿਆਂ ਨੂੰ ਅਗਰ ਖੇਡਣ ਦੇ ਵਾਸਤੇ ਕੁਛ ਹੀ ਜ਼ਮੀਨ ਬਚੀ ਹੈ, ਅਗਰ ਕੁਛ ਹੀ ਗਰਾਊਂਡਾਂ ਬਚੀਆਂ ਨੇ, ਸੋ ਉਹਨਾਂ ਗਰਾਊਂਡਾਂ ਨੂੰ ਬਚਿਆ ਰਹਿਣ ਦਿੱਤਾ ਜਾਵੇ। ਸੋ ਅਗਰ ਇਹੋ ਜਿਹੇ ਕੰਮ ਇਹਨਾਂ ਗਰਾਊਂਡਾਂ ਦੇ ਵਿੱਚ ਕੀਤੇ ਜਾਣਗੇ, ਜੋ ਬੱਚਿਆਂ ਦੇ ਵਿੱਚ ਖੇਡਣ ਦਾ ਜਜ਼ਬਾ ਹੈ, ਜੋ ਬੱਚੇ ਖੇਡਣ ਦੇਸ਼ ਦੇ ਲਈ ਕੁਝ ਸੋਚਦੇ ਨੇ ਜਾਂ ਸੋਚਦੇ ਨੇ ਕਿ ਆਪਾਂ ਵੱਡੇ ਹੋ ਕੇ ਕੋਈ ਪਲੇਅਰ ਬਣਾਂਗੇ, ਕੋਈ ਖਿਡਾਰੀ ਬਣਾਂਗੇ, ਕੋਈ ਖੇਲ ਖੇਲਾਂਗੇ, ਪਰ ਅਗਰ ਇਹੋ ਜਿਹੇ ਹਾਲਾਤ ਰਹਿਣਗੇ, ਸੋ ਬੱਚਾ ਨਾ ਤੇ ਅੱਗੇ ਵੱਧ ਪਾਏਗਾ, ਬੱਚਾ ਆਪ ਤੇ ਪਰੇਸ਼ਾਨ ਹੋਏਗਾ ਹੋਏਗਾ, ਉਸ ਦੇ ਨਾਲ ਨਾਲ ਉਸਦੇ ਮਾਪਿਓ ਵੀ ਪਰੇਸ਼ਾਨ ਹੋਣਗੇ, ਕਿਉਂਕਿ ਅਗਰ ਉਸਨੂੰ ਸ਼ਾਮ ਦੇ ਵੇਲੇ ਅਗਰ ਉਸਨੂੰ ਖੇਡਣ ਦੇ ਲਈ ਨਹੀਂ ਮਿਲੇਗਾ, ਸੋ ਉਹ ਦੂਸਰੇ ਕੰਮਾਂ ਦੇ ਵੱਲ ਤੁਰ ਪਏਗਾ, ਗਲਤ ਕੰਮਾਂ ਦੇ ਵਿੱਚ ਚੱਲ ਪਏਗਾ। ਉੱਥੇ ਹੀ ਗੱਲ ਕਰੀਏ ਪੰਜਾਬ ਦਾ ਯੂਥ ਜਿਹੜਾ ਕਿ ਉਹ ਤੇ ਪਹਿਲਾਂ ਹੀ ਨਸ਼ੇ ਦੇ ਵਿੱਚ ਬਹੁਤ ਹੀ ਜ਼ਿਆਦਾ ਜਾ ਰਿਹਾ ਹੈ, ਬਹੁਤ ਜ਼ਿਆਦਾ, ਜਿਸ ਨੂੰ ਕਹਿੰਦੇ ਨੇ ਕਿ ਪੰਜਾਬ ਨੂੰ ਨਸ਼ੇ ਦਾ ਕੇਂਦਰ ਕਹਿਣ ਲੱਗ ਪਏ ਨੇ। ਪੰਜਾਬ ਦੇ ਵਿੱਚ ਨਸ਼ਾ ਰੋਟੀ ਦੇ ਵਾਂਗ ਹੀ ਵਿਕ ਰਿਹਾ ਹੈ।
ਜਿਵੇਂ ਰੋਟੀ ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਉੱਦਾਂ ਹੀ ਨਸ਼ਾ ਬੜੇ ਆਰਾਮ ਨਾਲ ਮਿਲ ਜਾਂਦਾ ਹੈ। ਸੋ ਮਾਨ ਸਰਕਾਰ ਨੂੰ ਚਾਹੀਦਾ ਹੈ ਕਿ ਇੱਥੇ ਸੋਚਿਆ ਜਾਵੇ, ਕੁਝ ਕੀਤਾ ਜਾਵੇ, ਜੋ ਗਰਾਊਂਡਾਂ ਬਚੀਆਂ ਨੇ ਬੱਚਿਆਂ ਦੇ ਲਈ, ਉਹਨਾਂ ਨੂੰ ਰਹਿਣ ਦਿੱਤਾ ਜਾਵੇ ਕਿ ਬੱਚੇ ਇੱਥੇ ਆ ਕੇ ਖੇਡ ਸਕਣ। ਸੋ ਆਓ ਤੁਹਾਨੂੰ ਇਸ ਦੇ ਨਾਲ ਹੀ ਇੱਕ ਸਾਹਮਣੇ ਹੀ ਪੁੱਡਾ ਦੀ ਹੋਰ ਗਰਾਊਂਡ ਲੱਗਦੀ ਹੈ, ਉੱਥੇ ਵੀ ਲੈ ਕੇ ਚੱਲਦੇ ਹਾਂ, ਉੱਥੇ ਦੇ ਵੀ ਹਾਲਾਤ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ, ਉੱਥੇ ਦੇ ਵੀ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ। ਸੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਮਿੱਟੀ ਦੇ ਜਿਹੜੇ ਕਿ ਵੱਡੇ ਢੇਰ ਲਗਾ ਦਿੱਤੇ ਗਏ ਨੇ। ਇੱਕੋ ਇੱਕ ਜਗ੍ਹਾ ਜਿਹੜੀ ਕਿ ਬੱਚਿਆਂ ਦੇ ਖੇਡਣ ਦੇ ਲਈ ਬਚੀ ਸੀ, ਇੱਥੇ ਬੱਚੇ ਕ੍ਰਿਕਟ ਖੇਡਦੇ ਸੀ, ਉਹਨਾਂ ਦੇ ਲਈ ਇਹ ਜਗ੍ਹਾ ਬਚੀ ਹੋਈ ਸੀ। ਸਿਰਫ ਜਲੰਧਰ ਸ਼ਹਿਰ 'ਚ ਇੱਕੋ ਇੱਕ ਜਗ੍ਹਾ ਇਹੀ ਸੀ ਜਿੱਥੇ ਬੱਚਾ ਕ੍ਰਿਕਟ ਖੇਡਦੇ ਸੀ। ਸੋ ਉਸ ਨੂੰ ਵੀ ਹੁਣ ਜਿਹੜਾ ਕਿ ਤਹਿਸ ਨਹਿਸ ਕਰਕੇ ਰੱਖ ਦਿੱਤਾ ਗਿਆ ਹੈ। ਸੋ ਮਿੱਟੀ ਦੇ ਵੱਡੇ ਵੱਡੇ ਢੇਰ ਲਗਾ ਕੇ, ਖੱਡੇ ਕਰਕੇ, ਕਿਸੇ ਨਾ ਕਿਸੇ ਤਰੀਕੇ ਨੂੰ ਬੱਚਿਆਂ ਨੂੰ ਜਿਹੜਾ ਕਿ ਇਸ ਗਰਾਊਂਡ ਤੋਂ ਦੂਰ ਹੀ ਰੱਖਿਆ ਜਾ ਰਿਹਾ ਹੈ। ਸੋ ਹੁਣ ਕਿੱਥੇ ਗਏ ਵੱਡੇ ਵੱਡੇ ਵਾਅਦੇ ਸਰਕਾਰਾਂ ਦੇ? ਹੁਣ ਆਪਣਾ ਪੰਜਾਬ ਜਿਹੜਾ ਉਹ ਕਿਵੇਂ ਅੱਗੇ ਵਧੇਗਾ, ਖੇਡਾਂ ਦੇ ਵਿੱਚ ਕਿਵੇਂ ਆਏਗਾ? ਆਖਿਰ ਅਗਰ ਇਦਾਂ ਦੇ ਹਾਲਾਤ ਰਹਿਣਗੇ, ਅਗਰ ਸਰਕਾਰੀ ਮਹਿਕਮੇ ਇਹੋ ਜਿਹੇ ਕੰਮ ਕਰਨਗੇ, ਅਗਰ ਪੁੱਡਾ ਦੇ ਅੰਦਰ ਆਉਂਦੀ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਖੇਡਣ ਨਹੀਂ ਦਿੱਤਾ ਜਾਏਗਾ। ਕਾਫੀ ਟਾਈਮ ਤੋਂ ਬੱਚੇ ਇੱਥੇ ਖੇਡਦੇ ਵੀ ਸੀ, ਪਰ ਹੁਣ ਜਿਹੜਾ ਕਿ ਪੁੱਡਾ ਦੇ ਦਿਮਾਗ 'ਚ ਇਹੋ ਜਿਹਾ ਪਤਾ ਨਹੀਂ ਕੀ ਕੁਛ ਆਇਆ ਕਿ ਉਹ ਚਾਹੁੰਦਾ ਹੈ ਕਿ ਜਾਂ ਤੇ ਇੱਥੇ ਜਿਹੜੀਆਂ ਪਾਰਕਿੰਗ ਲਗਵਾ ਦਿੱਤੀਆਂ ਜਾਣ ਐਨਐਚਐਸ ਹਸਪੀਟਲ ਦੀਆਂ। ਸੋ ਤੁਸੀਂ ਮੇਰੇ ਪਿੱਛੇ ਉਹ ਵੀ ਦੇਖ ਸਕਦੇ ਹੋ ਕਿ ਕਿੰਨੀਆਂ ਸਾਰੀਆਂ ਕਾਰਾਂ ਜਿਹੜੀਆਂ ਕਿ ਇੱਥੇ ਖੜੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਐਨਐਚਐਸ ਹਸਪੀਟਲ ਦੀਆਂ ਪਾਰਕਿੰਗ ਦੀਆਂ ਕਾਰਾਂ ਨੇ। ਐਨਐਚਐਸ ਹਸਪੀਟਲ ਦੇ ਜਿਹੜੇ ਕਿ ਕੋਈ ਵੀ ਕਾਰ ਆਂਦੀ ਹੈ, ਉਸ ਨੂੰ ਜਿਹੜਾ ਕਿ ਇੱਥੇ ਲਗਵਾ ਦਿੱਤਾ ਜਾਂਦਾ ਹੈ। ਸੋ ਦੂਜੇ ਪਾਸੇ ਮਿੱਟੀ ਦੇ ਢੇਰ ਲਗਾ ਦਿੱਤੇ ਗਏ। ਆਖਿਰ ਬੱਚੇ ਖੇਡਣ ਤੇ ਖੇਡਣ ਕਿੱਥੇ? ਆਖਿਰ ਗੱਲ ਕਰੀਏ, ਜਦੋਂ ਗੱਲ ਕਰਦੇ ਹਾਂ ਕਿ ਪੰਜਾਬ ਇੱਕ ਖੇਡਾਂ ਦਾ ਹੱਬ ਹੈ, ਜਲੰਧਰ ਸ਼ਹਿਰ ਨੂੰ ਸਪੋਰਟਸ ਦਾ ਹੱਬ ਕਿਹਾ ਜਾਂਦਾ ਹੈ। ਸੋ ਅਗਰ ਇੱਥੇ ਸਪੋਰਟਸ ਖੇਡਣ ਹੀ ਨਹੀਂ ਦਿੱਤੀ ਜਾਵੇਗੀ, ਸੋ ਬੱਚੇ ਫਿਰ ਫੋਨ ਹੀ ਚਲਾਉਣਗੇ। ਆਖਿਰ ਘਰਾਂ ਦੇ ਵਿੱਚ ਬੈਠ ਕੇ ਉਹਨਾਂ ਨੇ ਫਿਰ ਫੋਨ ਦਾ ਹੀ ਪ੍ਰਯੋਗ ਕਰਨਾ ਹੈ, ਅਗਰ ਉਹਨਾਂ ਨੂੰ ਬਾਹਰ ਕੋਈ ਪਲੇਸ ਹੀ ਨਹੀਂ ਮਿਲੇਗੀ ਖੇਡਣ ਵਾਸਤੇ। ਗੱਲ ਕਰ ਲਈਏ ਬਲਟਨ ਪਾਰਕ ਦੀ, ਬਲਟਨ ਪਾਰਕ ਦੀਆਂ ਕੁਝ ਹੀ ਪਾਰਕਾਂ ਜਿਹੜੀਆਂ ਕਿ ਬਚੀਆਂ ਨੇ, ਉਹਨਾਂ ਦੇ ਵਿੱਚ ਕੂੜਾ ਪਿਆ ਹੁੰਦਾ ਹੈ। ਸੋ ਕੂੜੇ ਦੀ ਵਿਵਸਥਾ ਇੰਨੀ ਕੁ ਮਾੜੀ ਹੋ ਚੁੱਕੀ ਹੈ, ਕਾਰਪੋਰੇਸ਼ਨ ਦਾ ਹਾਲਾਤ ਇੰਨੇ ਕੁ ਬੱਦਰ ਹੋ ਚੁੱਕੇ ਨੇ ਕਿ ਕਾਰਪੋਰੇਸ਼ਨ ਕੋ ਕੂੜਾ ਤੱਕ ਨਹੀਂ ਚੁਕਾਇਆ ਜਾ ਰਿਹਾ। ਸੋ ਉੱਥੇ ਹੀ ਗੱਲ ਕਰ ਲਈਏ ਜੋ ਗਰਾਸ ਵਾਲੀਆਂ ਪਾਰਕਾਂ ਨੇ, ਜਿਨ੍ਹਾਂ 'ਚ ਘਾਹ ਹੈ, ਉਹ ਘਾਹ ਹੀ ਇੰਨਾ ਜ਼ਿਆਦਾ ਹੋ ਚੁੱਕਾ ਹੈ ਕਿ ਉੱਥੇ ਤੁਰਨਾ ਵੀ ਮੁਸ਼ਕਲ ਹੈ, ਬੱਚੇ ਖੇਡਣ ਕਿੱਥੋਂ? ਸੋ ਦੇਖਣ ਵਾਲੀ ਗੱਲ ਹੁਣ ਇਹ ਬਣੇਗੀ, ਜੋ ਪੁੱਡਾ ਦੇ ਅਧਿਕਾਰੀ ਨੇ, ਜੋ ਸਰਕਾਰ ਨੇ, ਉਹ ਇਸ ਤੇ ਕੀ ਐਕਸ਼ਨ ਲੈਂਦੀ ਹੈ। ਇਸ video ਤੋਂ ਬਾਅਦ ਉਹਨਾਂ ਦੀ ਕੀ ਕਾਰਗੁਜ਼ਾਰੀ ਹੋਏਗੀ, ਕੀ ਕੰਮ ਜਿਹੜੇ ਕਿ ਕੀਤੇ ਜਾਣਗੇ, ਆਖਿਰਕਾਰ ਬੱਚਿਆਂ ਨੂੰ ਇਹ ਗਰਾਊਂਡ ਖੇਡਣ ਵਾਸਤੇ ਦਿੱਤੀ ਜਾਏਗੀ ਜਾਂ ਨਹੀਂ ਦਿੱਤੀ ਜਾਏਗੀ। ਸੋ ਇੱਥੇ ਹੀ ਇੱਕ ਮਾਪਿਓ ਨੂੰ ਵੀ ਅਪੀਲ ਕਰਨਾ ਚਾਹਾਂਗਾ, ਬੱਚਿਆਂ ਦੇ ਮਾਪਿਓ ਨੂੰ ਇੱਕ ਅਪੀਲ ਕਰਨਾ ਚਾਹਾਂਗਾ ਕਿ ਜਿਹੜਾ ਵੀ ਇਸ video ਨੂੰ ਦੇਖ ਰਿਹਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚਿਆਂ ਦੇ ਲਈ ਇਸ ਗਰਾਊਂਡ ਨੂੰ ਰੱਖ ਦਿੱਤਾ ਜਾਣਾ ਚਾਹੀਦਾ ਹੈ, ਬੱਚਿਆਂ ਦੇ ਲਈ ਇਸ ਗਰਾਊਂਡ ਨੂੰ ਖੇਡਣ ਵਾਸਤੇ ਛੱਡ ਦਿੱਤਾ ਜਾਣਾ ਚਾਹੀਦਾ ਹੈ, ਸੋ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ video ਮਾਨ ਸਰਕਾਰ ਤੱਕ ਪਹੁੰਚ ਸਕੇ, ਪੁੱਡਾ ਦੇ ਅਧਿਕਾਰੀਆਂ ਤੱਕ ਪਹੁੰਚ ਸਕੇ। ਸੋ ਇਹਨਾਂ ਹੀ ਤਸਵੀਰਾਂ ਦੇ ਨਾਲ ਹੁਣ ਮੈਨੂੰ ਹਰਸ਼ ਨੂੰ ਦਿਓ ਇਜਾਜ਼ਤ। ਹੁਣ ਤੱਕ ਵੰਦੇ ਭਾਰਤ ਦੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।